ਮੇਰਾ ਨਾਮ ਲక్ష్ਮੀ ਹੈ ਤੇ ਸਾਡੇ ਗੁਆਂਢੀ ਸਾਨੂੰ ਬਹੁਤ ਤੰਗ ਕਰਦੇ ਆ, ਬਹੁਤ ਪਰੇਸ਼ਾਨ ਕਰਦੇ। ਜਿਸ ਦਿਨ ਤੋਂ ਮੈਂ ਆਈ ਹਾਂ, ਜਦੋਂ ਦਾ ਘਰ ਪਾਇਆ, ਸਾਡੇ ਪਿੱਛੇ ਪਏ ਆ। ਸਾਡਾ ਇੱਕ ਆਟੋ ਹੈ, ਅਸੀਂ ਗਰੀਬ ਬੰਦੇ ਆਟੋ ਚਲਾਉਂਦੇ ਹਾਂ ਤੇ ਉਹ ਮੇਰਾ ਹਸਬੈਂਡ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਹੈ ਤੇ ਜਦੋਂ ਵੀ ਅਸੀਂ ਆਟੋ ਖਲਾਉਂਦੇ ਸੀ, ਉੱਥੇ ਖੜਾ ਕਰਦੇ ਸੀ, ਬਸ ਉੱਥੇ ਆ ਕੇ ਇਹ ਗੋਰਾ ਸਿੰਘ ਆਪਦੇ ਬੰਦਿਆਂ ਨੂੰ ਲੈ ਕੇ ਉੱਥੇ ਬੈਠ ਕੇ ਨਸ਼ਾ ਪੱਤਾ ਕਰਦਾ ਸੀ। ਜਦੋਂ ਅਸੀਂ ਇੱਕ ਦੋ ਵਾਰੀ ਵੇਖਿਆ, ਫਿਰ ਜਦੋਂ ਸਾਡੇ ਤੋਂ ਨਾ ਵੇਖਿਆ ਗਿਆ, ਅਸੀਂ ਉਹਨਾਂ ਨੂੰ ਕਿਹਾ ਵੀ ਆਪਦਾ ਇੱਥੇ ਨਾ ਨਸ਼ਾ ਪੱਤਾ ਕਰੋ, ਆ ਤੁਸੀਂ ਹੋਰ ਕਿਤੇ ਵੇਖ ਲਓ, ਆ ਤੁਸੀਂ ਗਲਤ ਕੰਮ ਕਰ ਰਹੇ ਹੋ। ਤੇ ਸਾਡਾ ਫਿਰ ਅਸੀਂ ਜਦੋਂ ਰਾਤ ਬਰਾਤ ਸਾਡਾ ਆਟੋ ਲੈ ਜਾਂਦੇ ਸੀ ਬੰਦੇ ਬਹਾ ਕੇ, ਉਹਨਾਂ ਕੋਲੇ ਚਾਬੀ ਚੁੱਬੀ ਹੈ, ਪਤਾ ਨਹੀਂ ਕੀ ਹੈ, ਚਾਬੀ ਸਾਡੇ ਕੋਲ ਹੁੰਦੀ ਸੀ ਤੇ ਉਹ ਰਾਤ ਫਿਰ ਛੱਡ ਜਾਂਦੇ ਸੀ ਆਟੋ। ਫਿਰ ਅਸੀਂ ਇੱਕ ਦੋ ਵਾਰੀ ਵੇਖਿਆ, ਬੋਲੇ ਤੇ ਉਹ ਸਾਨੂੰ ਲੜੇ ਉਹ। ਫਿਰ ਉਹ ਸਾਡਾ ਫਿਰ ਆਟੋ ਲੈ ਗਏ। ਅਸੀਂ ਵੀਡੀਓ ਵੀ ਬਣਾਈ, ਚੋਰੀ ਕਰਕੇ ਹੀ ਲੈ ਜਾਂਦੇ, ਅਸੀਂ ਫੜੇ ਕਈ ਵਾਰੀ, ਉਹ ਨਹੀਂ ਮੰਨੇ। ਜਦੋਂ ਅਸੀਂ ਰੋਕਿਆ, ਉਹ ਚਿੱਟੇ ਦਾ ਵਿਵਹਾਰ ਕਰਦੇ ਹਨ, ਚਿੱਟਾ ਵੇਚਦੇ ਆ। ਤੇ ਜਦੋਂ ਅਸੀਂ ਮਨਾ ਕੀਤਾ ਵੀ ਆਹ ਗਲਤ ਕੰਮ ਨਾ ਕਰੋ, ਤੇ ਉਦੋਂ ਮੇਰੇ ਹਸਬੈਂਡ ਨੂੰ ਤੇ ਮੈਨੂੰ, ਮੇਰੀ ਫੈਮਿਲੀ ਨੂੰ, ਸਾਰਿਆਂ ਨੂੰ ਕੁੱਟਾ। ਹੁਣ ਅਸੀਂ ਜਦੋਂ ਵੀ ਘਰੇ ਜਾਂਦੇ ਹਾਂ, ਉਹ ਸਾਨੂੰ ਕੁੱਟਮਾਰ ਕਰਦੇ ਆ, ਬੰਦੇ ਨਾਲ ਲੈ ਕੇ ਖੜੇ ਹੁੰਦੇ ਆ। ਸਾਨੂੰ ਕਹਿੰਦੇ ਤੁਸੀਂ ਜਦੋਂ ਵੀ ਬਾਹਰ ਨਿਕਲੋਗੇ, ਤੁਹਾਡਾ ਫਿਰ ਐਵੇਂ ਦਾ ਹਾਲ ਕਰਾਂਗੇ। ਸਾਡੀ ਵੀਡੀਓ ਬਣਾਈ, ਸਾਡੀ ਵੀਡੀਓ ਵਾਇਰਲ ਕਰਤੀ ਉਹਨਾਂ ਨੇ। ਹੁਣ ਅਸੀਂ ਬਹੁਤ ਔਖੇ ਹੋਏ ਪਏ ਹਾਂ, ਨਾ ਸਾਡੇ ਕੋਲ ਇਲਾਜ ਕਰਨ ਵਾਸਤੇ ਪੈਸੇ ਆ, ਸਾਡੇ ਕੋਲ ਕੁਝ ਵੀ ਨਹੀਂ। ਅਸੀਂ ਗਰੀਬ ਬੰਦੇ ਆ, ਵੀ ਸਾਡੀ ਕਾਰਵਾਈ ਕੀਤੀ ਜਾਵੇ, ਸੁਣਵਾਈ ਕੀਤੀ ਜਾਵੇ, ਆਹੀ ਬੇਨਤੀ ਹੈ ਸਾਡੀ। ਅਸੀਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਸਾਡਾ, ਬਹੁਤ ਪਰੇਸ਼ਾਨ ਹੈ। ਉਹਨਾਂ ਕੋਲੇ ਬੰਦੇ ਹੈ, ਸਾਡੇ ਕੋਲੇ ਕੋਈ ਨਹੀਂ। ਅਸੀਂ ਗਰੀਬ ਬੰਦੇ ਹਾਂ, ਅਜੇ ਥੋੜਾ ਟਾਈਮ ਹੀ ਹੋਇਆ ਘਰ ਪਾਏ ਨੂੰ। ਮੇਰਾ ਨਾਮ ਲక్ష్ਮੀ ਹੈ ਤੇ ਸਾਡੇ ਗੁਆਂਢੀ ਸਾਨੂੰ ਬਹੁਤ ਤੰਗ ਕਰਦੇ ਆ, ਬਹੁਤ ਪਰੇਸ਼ਾਨ ਕਰਦੇ। ਜਿਸ ਦਿਨ ਤੋਂ ਮੈਂ ਆਈ ਹਾਂ, ਜਦੋਂ ਦਾ ਘਰ ਪਾਇਆ, ਸਾਡੇ ਪਿੱਛੇ ਪਏ ਆ। ਸਾਡਾ ਇੱਕ ਆਟੋ ਹੈ, ਅਸੀਂ ਗਰੀਬ ਬੰਦੇ ਆਟੋ ਚਲਾਉਂਦੇ ਹਾਂ ਤੇ ਉਹ ਮੇਰਾ ਹਸਬੈਂਡ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਹੈ ਤੇ ਜਦੋਂ ਵੀ ਅਸੀਂ ਆਟੋ ਖਲਾਉਂਦੇ ਸੀ, ਉੱਥੇ ਖੜਾ ਕਰਦੇ ਸੀ, ਬਸ ਉੱਥੇ ਆ ਕੇ ਇਹ ਗੋਰਾ ਸਿੰਘ ਆਪਦੇ ਬੰਦਿਆਂ ਨੂੰ ਲੈ ਕੇ ਉੱਥੇ ਬੈਠ ਕੇ ਨਸ਼ਾ ਪੱਤਾ ਕਰਦਾ ਸੀ। ਜਦੋਂ ਅਸੀਂ ਇੱਕ ਦੋ ਵਾਰੀ ਵੇਖਿਆ, ਫਿਰ ਜਦੋਂ ਸਾਡੇ ਤੋਂ ਨਾ ਵੇਖਿਆ ਗਿਆ, ਅਸੀਂ ਉਹਨਾਂ ਨੂੰ ਕਿਹਾ ਵੀ ਆਪਦਾ ਇੱਥੇ ਨਾ ਨਸ਼ਾ ਪੱਤਾ ਕਰੋ, ਆ ਤੁਸੀਂ ਹੋਰ ਕਿਤੇ ਵੇਖ ਲਓ, ਆ ਤੁਸੀਂ ਗਲਤ ਕੰਮ ਕਰ ਰਹੇ ਹੋ। ਤੇ ਸਾਡਾ ਫਿਰ ਅਸੀਂ ਜਦੋਂ ਰਾਤ ਬਰਾਤ ਸਾਡਾ ਆਟੋ ਲੈ ਜਾਂਦੇ ਸੀ ਬੰਦੇ ਬਹਾ ਕੇ, ਉਹਨਾਂ ਕੋਲੇ ਚਾਬੀ ਚੁੱਬੀ ਹੈ, ਪਤਾ ਨਹੀਂ ਕੀ ਹੈ, ਚਾਬੀ ਸਾਡੇ ਕੋਲ ਹੁੰਦੀ ਸੀ ਤੇ ਉਹ ਰਾਤ ਫਿਰ ਛੱਡ ਜਾਂਦੇ ਸੀ ਆਟੋ। ਫਿਰ ਅਸੀਂ ਇੱਕ ਦੋ ਵਾਰੀ ਵੇਖਿਆ, ਬੋਲੇ ਤੇ ਉਹ ਸਾਨੂੰ ਲੜੇ ਉਹ। ਫਿਰ ਉਹ ਸਾਡਾ ਫਿਰ ਆਟੋ ਲੈ ਗਏ। ਅਸੀਂ ਵੀਡੀਓ ਵੀ ਬਣਾਈ, ਚੋਰੀ ਕਰਕੇ ਹੀ ਲੈ ਜਾਂਦੇ, ਅਸੀਂ ਫੜੇ ਕਈ ਵਾਰੀ, ਉਹ ਨਹੀਂ ਮੰਨੇ। ਜਦੋਂ ਅਸੀਂ ਰੋਕਿਆ, ਉਹ ਚਿੱਟੇ ਦਾ ਵਿਵਹਾਰ ਕਰਦੇ ਹਨ, ਚਿੱਟਾ ਵੇਚਦੇ ਆ। ਤੇ ਜਦੋਂ ਅਸੀਂ ਮਨਾ ਕੀਤਾ ਵੀ ਆਹ ਗਲਤ ਕੰਮ ਨਾ ਕਰੋ, ਤੇ ਉਦੋਂ ਮੇਰੇ ਹਸਬੈਂਡ ਨੂੰ ਤੇ ਮੈਨੂੰ, ਮੇਰੀ ਫੈਮਿਲੀ ਨੂੰ, ਸਾਰਿਆਂ ਨੂੰ ਕੁੱਟਾ। ਹੁਣ ਅਸੀਂ ਜਦੋਂ ਵੀ ਘਰੇ ਜਾਂਦੇ ਆ, ਉਹ ਸਾਨੂੰ ਕੁੱਟਮਾਰ ਕਰਦੇ ਆ, ਬੰਦੇ ਨਾਲ ਲੈ ਕੇ ਖੜੇ ਹੁੰਦੇ ਆ। ਸਾਨੂੰ ਕਹਿੰਦੇ ਤੁਸੀਂ ਜਦੋਂ ਵੀ ਬਾਹਰ ਨਿਕਲੋਗੇ, ਤੁਹਾਡਾ ਫਿਰ ਐਵੇਂ ਦਾ ਹਾਲ ਕਰਾਂਗੇ। ਸਾਡੀ ਵੀਡੀਓ ਬਣਾਈ, ਸਾਡੀ ਵੀਡੀਓ ਵਾਇਰਲ ਕਰਤੀ ਉਹਨਾਂ ਨੇ। ਹੁਣ ਅਸੀਂ ਬਹੁਤ ਔਖੇ ਹੋਏ ਪਏ ਹਾਂ, ਨਾ ਸਾਡੇ ਕੋਲ ਇਲਾਜ ਕਰਨ ਵਾਸਤੇ ਪੈਸੇ ਆ, ਸਾਡੇ ਕੋਲ ਕੁਝ ਵੀ ਨਹੀਂ। ਅਸੀਂ ਗਰੀਬ ਬੰਦੇ ਆ, ਵੀ ਸਾਡੀ ਕਾਰਵਾਈ ਕੀਤੀ ਜਾਵੇ, ਸੁਣਵਾਈ ਕੀਤੀ ਜਾਵੇ, ਆਹੀ ਬੇਨਤੀ ਹੈ ਸਾਡੀ। ਅਸੀਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਸਾਡਾ, ਬਹੁਤ ਪਰੇਸ਼ਾਨ ਹੈ। ਉਹਨਾਂ ਕੋਲੇ ਬੰਦੇ ਹੈ, ਸਾਡੇ ਕੋਲੇ ਕੋਈ ਨਹੀਂ। ਅਸੀਂ ਗਰੀਬ ਬੰਦੇ ਆ, ਜੇ ਥੋੜਾ ਟਾਈਮ ਹੀ ਹੋਇਆ ਘਰ ਪਾਏ ਨੂੰ।